ਕੜਾ ਪ੍ਰਸ਼ਾਦ ਦੀ ਦੇਗ ਦੀ ਸ਼ੁਰੂਆਤ ਕਦੋਂ ਕਿਵੇਂ ਤੇ ਕਿਹੜੇ ਗੁਰੂ ਸਾਹਿਬਾਨਾਂ ਦੇ ਸਮੇਂ ਹੋਈ ਸੀ ਸਭ ਤੋਂ ਪਹਿਲਾਂ ਕੜਾ ਪ੍ਰਸ਼ਾਦ ਦੀ ਦੇਗ ਕਦੋਂ ਤੇ ਕਿੱਥੇ ਬਣਾਈ ਗਈ ਸੀ ਬਗਦਾਦ ਦੇ ਲੋਕ ਗੁਰੂ ਨਾਨਕ ਜੀ ਨੂੰ ਪੱਥਰ ਮਾਰਨ ਕਿਉਂ ਪੱਜੇ ਆਉਂਦੇ ਹਨ ਤੇ ਉਹ ਕੌਣ ਸੀ ਜਿਸ ਨੂੰ ਗੁਰੂ ਨਾਨਕ ਜੀ ਨੇ ਲੱਖਾਂ ਹੀ ਆਕਾਸ਼ ਤੇ ਲੱਖਾਂ ਹੀ ਬਤਾਲ ਦਿਖਾ ਦਿੱਤੇ ਸਨ ਗੁਰੂ ਸਾਹਿਬ ਨੇ ਮੁਹੰਮਦ ਸਾਹਿਬ ਦੇ ਉਲਟ ਕਿਹੜੀ ਗੱਲ ਕਹੀ ਸੀ ਇਹ ਸਭ ਸਵਾਲਾਂ ਦਾ ਜਵਾਬ ਜਾਣਨ ਲਈ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਜੀ ਤੇ ਹੁਣੇ ਹੀ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ ਗੁਰੂ ਨਾਨਕ ਸਾਹਿਬ ਜਦੋਂ ਬਗਦਾਦ ਜਾਂਦੇ ਹਨ ਤਾਂ ਉੱਥੇ ਸੰਗੀਤ ਦੀ ਮਨਾਹੀ ਹੁੰਦੀ ਹੈ ਭਾਵੇਂ ਕੋਈ ਵੀ ਉੱਥੇ ਸੰਗੀਤ ਵਜਾ ਨਹੀਂ ਸਕਦਾ ਸੁਣ ਨਹੀਂ ਸਕਦਾ ਤੇ ਗਾ ਨਹੀਂ ਸਕਦਾ ਗੁਰੂ ਨਾਨਕ ਸਾਹਿਬ ਜੀ ਬਗਦਾਦ ਸ਼ਹਿਰ ਦੇ ਬਾਹਰ ਬੈਠ ਜਾਂਦੇ ਹਨ ਉੱਥੇ ਰਾਤ ਰੁਕ ਕੇ ਆਰਾਮ ਕਰਦੇ ਹਨ ਤੇ ਫਿਰ ਜਦੋਂ ਅਗਲੇ ਦਿਨ ਫਜਰ ਦੀ ਨਵਾਜ਼ ਦਾ ਸਮਾਂ ਹੁੰਦਾ ਹੈ ਤਾਂ ਗੁਰੂ ਨਾਨਕ ਜੀ ਫਜਰ ਦੀ ਨਵਾਜ਼ ਤੋਂ ਪਹਿਲਾਂ ਉੱਠ ਕੇ ਪਾਈ ਮਰਦਾਨਾ ਜੀ ਨੂੰ ਕਹਿੰਦੇ ਹਨ ਕਿ ਪਾਈ ਮਰਦਾਨਾ ਜੀ ਰਵਾਬ ਛੇੜੋ ਤਾਂ ਪਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਜੀ ਇੱਥੇ ਸੰਗੀਤ ਦੀ ਮਨਾਹੀ ਹੈ ਆਪਾਂ ਇੱਥੇ ਸੰਗੀਤ ਨਹੀਂ ਵਜਾ ਸਕਦੇ ਤਾਂ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਤੁਸੀਂ ਰਵਾਬ ਵਜਾਓ ਜਦੋਂ ਸੰਗੀਤ ਵਜੇਗਾ ਤਾਂ ਸੰਗੀਤ ਸੁਣ ਕੇ ਲੋਕ ਇਕੱਠੇ ਹੋਣਗੇ ਜਦੋਂ ਉਹ ਕੋਈ ਸਵਾਲ ਕਰਨਗੇ ਤਾਂ ਉਸ ਦਾ ਜਵਾਬ ਅਸੀਂ ਖੁਦ ਦੇਵਾਂਗੇ ਫਿਰ ਭਾਈ ਮਰਦਾਨਾ ਜੀ ਰਵਾਬ ਵਜਾਉਂਦੇ ਹਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕਰਦੇ ਹਨ ਉਸ ਸਮੇਂ ਬਗਦਾਦ ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਪਹੁੰਚਿਆ ਹੋਇਆ ਪੀਰ ਰਹਿੰਦਾ ਸੀ ਜਿਸ ਨੂੰ ਪੀਰ ਦਸਤਗੀਰ ਕਹਿੰਦੇ ਸਨ ਜਦੋਂ ਉਸ ਨੂੰ ਪਤਾ ਲੱਗਿਆ ਕਿ ਸ਼ਹਿਰ ਦੇ ਬਾਹਰ ਦੋ ਲੋਕ ਬੈਠੇ ਹਨ ਤੇ ਉਹ ਸੰਗੀਤ ਵਜਾ ਰਹੇ ਹਨ ਤਾਂ ਉਹ ਅੰਤਰਿਆਰਹੁ ਕੇ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਇਹ ਲੋਕ ਕੌਣ ਹਨ ਅੰਤਰਿਆਰਹੁ ਤੋਂ ਬਾਅਦ ਪੀਰ ਦਸਤਗੀਰ ਆਪਣੇ muridਾਂ ਨੂੰ ਬੁਲਾਉਂਦਾ ਹੈ ਤੇ ਕਹਿੰਦਾ ਹੈ ਕਿ ਸ਼ਹਿਰ ਦੇ ਬਾਹਰ ਦੋ ਲੋਕ ਸੰਗੀਤ ਵਜਾ ਰਹੇ ਹਨ ਉਲਖ ਹੋ ਜਾਓ ਤੇ ਉਹਨਾਂ ਨੂੰ ਸਮਝਾ ਕੇ ਆਓ ਕਿ ਇੱਥੇ ਸੰਗੀਤ ਵਜਾਉਣਾ ਮਨਾ ਹੈ ਜਦੋਂ ਉਸਦੇ murid ਗੁਰੂ ਨਾਨਕ ਪਾਤਸ਼ਾਹ ਦੇ ਕੋਲ ਜਾਂਦੇ ਹਨ ਤਾਂ ਉਹ ਉਹਨਾਂ ਦੇ ਦਰਸ਼ਨ ਕਰਕੇ ਨਿਹਾਲ ਹੋ ਜਾਂਦੇ ਹਨ ਉਹ ਵਾਪਸ ਆ ਕੇ ਦਸਤਗੀਰ ਨੂੰ ਦੱਸਦੇ ਹਨ ਕਿ ਉਸ ਦਾ ਨਾਮ ਗੁਰੂ ਨਾਨਕ ਹੈ ਤੇ ਉਹ ਇਸ ਤਰ੍ਹਾਂ ਲੱਗਦੇ ਹਨ ਕਿ ਜਿਵੇਂ ਖੁਦ ਖੁਦਾ ਧਰਤੀ ਤੇ ਆ ਗਿਆ ਹੋਵੇ ਇਹ ਗੱਲ ਸੁਣ ਕੇ ਪੀਰ ਦਸਤਗੀਰ ਬਹੁਤ ਗੁੱਸਾ ਹੁੰਦਾ ਹੈ ਤੇ ਕਹਿੰਦਾ ਹੈ ਕਿ ਤੁਸੀਂ ਉਸ ਦੀ ਤੁੱਲਾ ਖੁਦਾ ਨਾਲ ਕਰ ਰਹੇ ਹੋ ਜੋ ਕਿ ਹਜ਼ਰਤ ਮੁਹੰਮਦ ਦੇ ਬਿਲਕੁਲ ਉਲਟ ਬੋਲ ਰਿਹਾ ਹੈ ਕਿਉਂਕਿ ਦਸਤਗੀਰ ਨੇ ਅੰਤਰਧਿਆਨ ਹੋ ਕੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸੁਣ ਲਈ ਸੀ ਤੇ ਗੁਰੂ ਨਾਨਕ ਸਾਹਿਬ ਆਸਾਦੀ ਬਾਤ ਤੋਂ ਬਾਅਦ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਦੇ ਹਨ ਜਿਸ ਦੇ ਵਿੱਚ ਉਹ ਪੰਕਤੀ ਸੁਣਦਾ ਹੈ ਪਤਾਲਾ ਪਤਾਲ ਲਖ ਅਗਾਸਾ ਅਗਾਸ ਊਰ ਕੋਣਕਪਾਲ ਥਕੇ ਵੇਦ ਕਹਿਣ ਇੱਕ ਬਾਤ ਇਹ ਪੰਕਤੀ ਸੁਣ ਕੇ ਦਸਤਗੀਰ ਕਹਿੰਦਾ ਹੈ ਗੁਰੂ ਨਾਨਕ ਕੋਈ ਖੁਦਾ ਨਹੀਂ ਕਿਉਂਕਿ ਉਹ ਹਾਜ਼ਰਤ ਮੁਹੰਮਦ ਦੇ ਬਿਲਕੁਲ ਉਲਟ ਬੋਲ ਰਿਹਾ ਹੈ ਫਿਰ ਪੀਰ ਦਸਤਗੀਰ ਕਹਿੰਦਾ ਹੈ ਹੱਥਾਂ ਦੇ ਵਿੱਚ ਇੱਟਾਂ ਰੋੜੇ ਚੱਕ ਲੋ ਤੇ ਚਲੋ ਉਸ ਕਾਫਰ ਕੋਲ ਚਲਦੇ ਹਾਂ ਤੇ ਜਾ ਕੇ ਉਸ ਨੂੰ ਇਸ ਦਾ ਮਤਲਬ ਪੁੱਛਦੇ ਹਾਂ ਜੇਕਰ ਉਹ ਸਹੀ ਜਵਾਬ ਨਹੀਂ ਦੇ ਸਕਿਆ ਤਾਂ ਉੱਥੇ ਹੀ ਇੱਟਾਂ ਰੋੜੇ ਮਾਰ-ਮਾਰ ਕੇ ਉਹਨਾਂ ਨੂੰ ਮਾਰ ਦੇਵਾਂਗੇ